ਅਸਲਾਮ ਵਾਲੇਕੁਮ ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਜਿੰਨੀ ਚੋਣਾਂ ਦੇ ਵਿੱਚ ਹਾਰਨੇ ਤੋਂ ਬਾਅਦ ਰਲੌੜਾ ਪਾਉਣ ਵਾਲੇ ਸੁਖਬੀਰ ਸਿੰਘ ਬਾਦਲ ਸੀਐਮ ਭਗਵੰਤ ਮਾਨ ਦੇ ਖਿਲਾਫ ਮੋਹਮ ਚਲਾਉਣ ਵਾਲੇ ਉਹਨਾਂ ਨੂੰ ਬਦਨਾਮ ਕਰਨ ਵਾਲੇ ਸੁਖਬੀਰ ਸਿੰਘ ਬਾਦਲ ਹੁਣ ਆਪ ਕਸੂਤਾ ਫਸ ਗਏ ਹੈਗੀ ਹੈ ਉਹਨਾਂ ਨੂੰ ਕਿਸੇ ਹੋਰ ਨੇ ਨਹੀਂ ਫਸਾਇਆ ਬਲਕਿ ਆਪ ਆ ਫਸੇ ਹੈਗੀ ਹੈ ਮੁਕੰਮਲ ਡਿਟੇਲ ਜਿਹੜੀ ਹੈ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ ਚੱਲ ਕੇ ਵੀਡੀਓ ਦੇਖਨੇ ਆ ਫਿਰ ਕਰਨੇ ਆ ਉਸ ਤੇ ਵਿਚਾਰ ਬਹੁਤ ਵੱਡੀ ਖਬਰ ਹੈ ਜਿਵੇਂ ਕਿ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਕਸੂਤੇ ਡੰਗੇ ਗਏ ਨੇ ਯਾਨੀ ਪੰਜਾਬ ਭਰ ਦੇ ਵਿੱਚ ਅਕਸਰ ਤੁਸੀਂ ਵੇਖਿਆ ਕਿ ਬਹੁਤ ਵੱਡਾ ਰੌਲਾ ਜਿੰਨੀ ਚੋਣ ਨੂੰ ਲੈ ਕੇ ਪੈ ਚੁੱਕਿਆ ਸੀ ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਅਕਸਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹ ਗੱਲ ਧਰੀ ਕਿ ਪੰਜਾਬ ਦੀ ਸਰਕਾਰ ਸਾਨੂੰ ਪਸਾਰ ਰਹੀ ਹੈ ਸਾਡੇ ਵਰਕਰਾਂ ਨੂੰ ਚੱਕ ਰਹੀ ਹੈ ਪਰ ਸੁਖਬੀਰ ਸਿੰਘ ਬਾਦਲ ਤੇ ਇੱਕ ਨਵੀਂ ਅਪਡੇਟ ਨੇ ਪੂਰੇ ਪੰਜਾਬ ਭਰ ਦੇ ਵਿੱਚ ਇੱਕ ਵਾਰ ਫੇਰ ਤੋਂ ਸੁਖਬੀਰ ਸਿੰਘ ਬਾਦਲ ਨੂੰ ਸੰਕਟ ਦੇ ਵਿੱਚ ਡੰਗ ਦਿੱਤਾ ਯਾਨੀ ਕਹਿੰਦੇ ਜੀ ਟੋਪੀ ਵਾਲਾ ਕੱਲ ਕਿਹਨੇ ਧੋਖ ਦਿੱਤਾ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਸੁਖਵੀਰ ਸਿੰਘ ਬਾਦਲ 302 ਦੇ ਪਰਚੇ ਹੀ ਨਹੀਂ ਬਲਕਿ ਕਹਿੰਦੇ ਜੀ ਜਿਸਮ ਬਲੋਸੀ ਦੇ ਧੰਦੇ ਵਾਲੇ ਲੋਕਾਂ ਦੇ ਨਾਲ ਬਾਦ ਗੂੜਾ ਰਿਸ਼ਤਾ ਸੁਖਵੀਰ ਸਿੰਘ ਬਾਦਲ ਦਾ ਪਹਿਲੀ ਵਾਰ ਸੁਣ ਨਜ਼ਾਰੇ ਹੋ ਕਿਉਂਕਿ ਸੁਖਵੀਰ ਸਿੰਘ ਬਾਦਲ ਪੰਜਾਬ ਦੇ ਲੋਕਾਂ ਦੇ ਸਾਹਮਣੇ ਜੋ ਬਣ ਕੇ ਨਜ਼ਰ ਆਉਂਦੇ ਨੇ ਉਹ ਹੈ ਨਹੀਂ ਗੇ ਕਿਉਂ ਕਿ ਪੰਜਾਬ ਦੀ ਜਨਤਾ ਬែន ਕੋਲ ਇਹਨਾਂ ਨੂੰ ਨਹੀਂ ਜਾਣਦੀ ਪਰ ਪਰਦੇ ਦੇ ਪਿਛਲਾ ਸੱਚ ਕੀ ਹੈ ਉਹ ਤੁਹਾਡੇ ਅੱਜ ਸਾਹਮਣੇ ਧਰਾਂਗੇ ਕਿ ਜਿਸਮ ਪਰੋਸੀ ਦੇ ਨਾਲ ਇਹਨਾਂ ਦਾ ਰਿਸ਼ਤਾ ਕਿਵੇਂ ਜੁੜ ਜਾਂਦਾ ਉਹਨਾਂ ਦੇ ਨਾਲ ਭਾਈਚਾਰਾ ਕਿਵੇਂ ਬਣਦਾ ਇਹ ਖਬਰ ਤੁਹਾਡੇ ਨਾਲ ਸਾਂਝੀ ਕਰਨੀ ਹੈ ਔਰ ਉਸ ਤੋਂ ਪਹਿਲਾਂ ਕਹਿੰਦੇ ਜੀ ਟੋਪੀ ਵਾਲਾ ਕਿੱਲ ਜਿਹੜਾ ਠੋਕਿਆ ਨਾ ਬੜਾ ਹੀ ਇੱਕ ਅਨੋਖਾ ਮਾਮਲਾ ਸਾਹਮਣੇ ਆਇਆ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਗੱਲਬਾਤ ਹੋ ਰਹੀ ਹੈ ਕਿ ਉਹਨਾਂ ਨੂੰ ਇੱਕ ਕੋੜਿਆਂ ਦੀ ਸਜ਼ਾ ਮਿਲੀ ਸੀ ਸੁਖਵੀਰ ਸਿੰਘ ਬਾਦਲ ਤੇ ਸਜ਼ਾ ਕਿਹੜੀ ਲਾਗੂ ਹੋ ਚੁੱਕੀ ਹੈ ਕੀ ਕਹਰੇ ਪੰਜਾਬ ਦੇ ਲੋਕ ਲਗ ਲਗ ਥਿਉਰੀਆਂ ਪੰਜਾਬ ਦੇ ਵਿੱਚੋਂ ਕੀ ਆ ਰਹੀਆਂ ਨੇ ਇਹ ਖਬਰ ਸਾਂਝੀ ਕਰਾਂਗੇ ਆ ਉਹ ਸੁਖਵੀਰ ਸਿੰਘ ਬਾਦਲ ਤੇ ਪੰਜਾਬ ਦੀ ਸਰਕਾਰ ਕਿਸ ਕਦਰ ਖਫਾ ਹੋਈ ਹੈ ਪੰਜਾਬ ਦੇ اندر ਪੰਜਾਬ ਦੇ ਲੋਕਾਂ ਦੇ ਸਾਹਮਣੇ ਪੰਜਾਬ ਦੇ ਮੁੱਖ ਮੰਤਰੀ ਨੇ ਕੀ ਕਿਹਾ ਅੱਜ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਪਹਿਲਾਂ ਸੁਣ ਲਓ ਕਿਸ ਦੇ ਉੱਤੇ ਮਾਮਲਾ ਕੀ ਦਰਜ ਹੋਣ ਵਾਲਾ ਸੋਨੂੰ ਇਹ ਬਿਲਕੁਲੀ ਮਤਲਬ ਇੱਕ ਸੀਐਮ ਦੇ ਹੋਂਦੇ ਨਾਤੇ ਬਿਲਕੁਲ ਲਟੇਰਿਆਂ ਵਾਲਾ ਕੰਮ ਕੀਤਾ ਤੁਹਾਨੂੰ ਲੱਗਦਾ ਕਿ ਕਿਤਨਾ ਕਿਤੇ ਪ੍ਰਕਾਸ਼ ਸਿੰਘ ਬਾਦਲ ਜਿੰਨਾ ਹੁੰਦੇ ਸ਼ਾਇਦ ਉਹ ਅੱਜ ਵੀ ਨਮੋਸ਼ੀ ਚ ਹੁੰਦੇ ਜਿਹਨੂੰ ਦਾ ਇਹ ਫੁਕਰਾ ਆ ਗਿਆ ਇਹਨੇ ਫਕਰੇ ਦਾ ਪੌਣ ਵਾਪਸ ਕਰਵਾ ਲਿਆ ਤੇ ਇਹਦੇ ਦਾ ਨਲਾਇਕ ਪੁੱਤ ਕੀ ਹੁੰਦਾ ਨਾਮ ਕਿਸਮ ਦਾ ਸਰਪੀ ਸਿੰਘ ਰਾਜੂ ਸੈਕਸ ਰੈਕਡ ਚਲਾਉਂਦਾ ਸੀ ਤੇ ਉਹ ਬੰਦਾ ਸ਼ਕੀਰ ਬੱਦਲ ਦਾ ਭਾਈਵਾਲ ਹੋਵੇ ਤੇ ਕਿੱਡੀ ਨਮੋਸ਼ੀ ਵਾਲੀ ਗੱਲ ਜਦੋਂ ਮੈਂ ਦੇਖ ਗਿਆ ਹਾਂ ਨਾ ਨਾ ਮੈਂ 50 ਸਾਲ ਰਾਜ ਕਰਨਾ ਕਿਸੇ ਨੇ ਇਥੇ ਨਹੀਂ ਆਉਣ ਦੇਣਾ ਅੱਜ ਹੀ ਸਾਲ ਰਾਜ ਕਰੂੰਗਾ ਮੈਂ ਇਤਰਾ ਠੋਠੋਕੇ ਕਰਦਾ ਦਦਾਈ ਪਰ ਰੱਬ ਨੇ ਇਹੋ ਜੀ ਵੇਖ ਰੀਲ ਰਚਾਈ ਖਤਮ ਹੀ ਕਰਤਾ ਤਰੀਕ ਤੇ ਜਾਣ ਲੱਗਦੇ ਅਸੀਂ ਮਰਦਾਸ ਕਰਕੇ ਜਾਣੇ ਹੁੰਦੇ ਆ ਕਿਉਂ ਆਰਾਮ ਬਸੇ ਦਾੱਖਣ ਰਹਿਣ ਦੇਈ ਇਹਨੇ ਮੇਰੇ ਤੇ ਬਹੁਤ ਜ਼ੁਲਮ ਕੀਤਾ ਇਹ ਤੇ 302 ਦਾ ਪਰਚਾ ਹੋਣਾ ਚਾਹੀਦਾ ਹੋਰ ਸਾਹਬ ਦੀ ਜਿਹੜੀ ਰਿਪੋਰਟ ਸੀ ਉਹਨਾਂ ਦੀ ਵੀ ਗੱਲ ਜੋਨ ਸਚਾਈ ਬੋਲੀ ਸੀ ਉਹ ਵੀ ਕਲੀਅਰ ਹੋ ਗਿਆ ਕਿ ਇਹ ਇਹਨਾਂ ਨੇ ਆਪ ਹੀ ਕੋਨਾ ਕੀਤਾ ਇਹ ਤੇ ਜਿਹੜੇ ਛੋਟੇ ਕਨਾ ਜਿਹੜੇ ਸਾਹਮਣੇ ਆ ਗਏ ਜਿਹੜੇ ਵੱਡੇ ਵੱਡੇ ਗਨਾਹ ਆ ਜਿਹੜਾ ਪਤਾ ਹੀ ਨਹੀਂ ਹੈ ਕਿ ਕੀ ਹੋਇਆ ਉਹ ਕੋਣ ਦੱਸੂਗਾ ਅਸੀਂ ਤੇ ਮਾਨ ਸਰਕਾਰ ਨੂੰ ਵੀ ਬੇਨਤੀ ਕਰਾਂਗੇ ਕਿ ਇਹ ਕੁਝ ਹੈਗਾ ਆਪਣੇ ਪਾਵਰ ਉਹਨਾਂ 'ਚ ਵੀ ਹੈਗੀ ਆ ਤੇ ਕਰੋ ਲੱਗਦਾ ਭਗਵਾਨ ਦਮਾਨ ਕਰ ਪਾਣਗੇ ਇੱਕ ਇੱਛਾ ਜਿਵੇਂ ਕੀ ਤੇ ਫੇਰ ਤੇ ਨਹੀਂ ਜੇ ਲੱਗਦੀ ਜੇ ਸਚਾਈ ਪੁੱਛੋ ਕਿਉਂਕਿ ਇੱਛਾ ਦੇ ਨਾਲ ਜੇ ਉਹਨਾਂ ਨੇ ਕਰਨਾ ਹੁੰਦਾ ਤੇ ਉਹਨੂੰ ਇਹਨਾਂ ਨੂੰ ਕਰ ਵੀ ਸਕਦੇ ਸੀ ਤਾਂ ਸੁਣ ਲਿਆ ਪੰਜਾਬ ਵਾਲਿਓ ਇਹ ਉਹੀ ਲੋਕ ਨੇ ਜਿਹੜੇ ਸੁਖਵੀਰ ਸਿੰਘ ਬਾਦਲ ਦੇ ਸਤਾਏ ਹੋਏ ਨੇ ਔਰ ਸੁਖਵੀਰ ਸਿੰਘ ਬਾਦਲ ਨੂੰ ਸਜ਼ਾ ਦੇਣ ਦੀ ਅਪੀਲ ਪੰਜਾਬ ਦੇ ਮੁੱਖ ਮੰਤਰੀ ਨੂੰ ਕੀਤੀ ਹੈ ਪੰਜਾਬ ਦਾ ਮੁੱਖ ਮੰਤਰੀ ਵੀ ਕਹਿ ਰਹੇ ਅੱਗੋਂ ਉਹ ਤੁਹਾਡੇ ਨਾਲ ਸਾਂਝੀ ਕਰਦੇ ਆ ਸੁਖਵੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਕਸੂਤੇ ਟੰਗੇ ਜਾ ਚੁੱਕੇ ਨੇ ਔਰ ਹੁਣ ਵਿਕਰਮ ਸਿੰਘ ਮਜੀਠੀਆ ਤੋਂ ਲੈ ਕੇ ਸੁਖਵੀਰ ਸਿੰਘ ਬਾਦਲ ਦੇ ਪਰਿਵਾਰ ਤੱਕ ਪੰਜਾਬ ਦੀ ਸਰਕਾਰ ਕਿਵੇਂ ਐਕਸ਼ਨ ਮੋਡ ਵਿੱਚ ਆਊਗੀ ਔਰ ਕਿਵੇਂ ਸੁਖਵੀਰ ਸਿੰਘ ਬਾਦਲ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੇਲ੍ਹ ਦੇ ਵਿੱਚ ਧੱਕਣਗੇ ਇਹ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਪਹਿਲਾਂ ਇਹ ਸੁਣ ਲਓ ਕਿ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹਨਾਂ ਦਾ ਮਜ਼ਾਕ ਕਿਵੇਂ ਬਣਾਉਂਦਾ ਤੇ ਕਹਿ ਕੀ ਰਿਹਾ ਸੁਣੋ ਇਹਨਾਂ ਨੂੰ ਅੱਖ ਨਹੀਂ ਹੁੰਦਾ ਸਾਰੇ ਕਾਨਵੈਂਟ ਚ ਪੜੇ ਹੋਏ ਨੇ ਨਾ ਪੰਜਾਬੀ ਆਉਂਦੀ ਹੈ ਇਹਨਾਂ ਨੂੰ ਨਾ ਗੱਲ ਕਰਨੀ ਆਉਂਦੀ ਹੈ ਉਹ ਸੁਖਵੀਰਵਾਲ ਕਹਿੰਦੇ ਸੀ ਲਾ ਸਾਢੇ 2 ਵਜੇ ਉੱਠਿਆ ਕਰਨਗੇ ਜਿਹੜਾ ਲੋਕ ਉਹ ਮੈਂ ਕਿਹਾ ਢਾਈ ਹੁੰਦਾ ਢਾਈ ਸਾਢੇ 2 ਉਹ ਇਹਨਾਂ ਨੂੰ ਅੱਖ ਨਹੀਂ ਹੁੰਦਾ ਇਹਨਾਂ ਨੂੰ ਸਿਨ ਪਤਾ ਪੁਰਖੀ ਮੈਨੂੰ ਜੰਦਾ ਸੀ ਹੁਣ ਉਹ ਤੁਸੀਂ ਖੋ ਲਿਆ ਥੋਣ ਨਹੀਂ ਫਿਰ ਹੁਣ ਮੁਸ਼ਕਲ ਆ ਤਾ ਸੁਣ ਲਿਆ ਪੰਜਾਬ ਵਾਲੋ ਪੰਜਾਬ ਦਾ ਮੁੱਖ ਮੰਤਰੀ ਇੱਕ ਪਾਸੇ ਸੁਖਵੀਰ ਸਿੰਘ ਬਾਦਲ ਦਾ ਮਜ਼ਾਕ ਉਡਾ ਰਿਹਾ ਹੈ ਕਿਆ ਉਡਾ ਰਿਹਾ ਹੈ ਕਿਉਂਕਿ ਸੁਖਵੀਰ ਸਿੰਘ ਬਾਦਲ ਨੂੰ ਵਾਕਈ ਸੱਚੀ ਗੱਲ ਹੈ ਕਿ ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਸਟੇਜ ਉੱਤੇ ਗੱਲ ਕਹੀ ਸੀ ਇਹ ਗੱਲ ਸੁਣਨ ਵਾਲੀ ਹੈ ਕਹਿੰਦਾ ਇਹਨਾਂ ਨੂੰ ਪੱਕੀ ਪਕਾਈ ਮਿਲ ਜਾਂਦੀ ਹੈ ਇਹਨਾਂ ਨੂੰ ਇਹ ਵੀ ਪਤਾ ਕਿ ਇਹਦੇ ਪਿੱਛੇ ਦਾ ਮਾਮਲਾ ਕੀ ਹੈ ਕਿਉਂ ਜੋ ਵੀ ਸਿਆਣੇ ਬਜ਼ੁਰਗਾਂ ਦੀ ਕਹਾਵਤ ਇੱਕ ਤੁਸੀਂ ਵੀ ਸੁਣੀ ਹੋਣੀ ਕਹਿੰਦੇ ਜੀ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਹੁੰਦਿਆਂ ਪੰਜਾਬ ਦੇ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਮਹਿਲ ਬਣਾ ਕੇ ਬੈਠਾ ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਉਹ ਨੇਤਾ ਸੀ ਜਿਹੜਾ ਕੋਈ ਵੀ ਅਫਸਰ ਤਣੀ ਫੜੀ ਕਰਦਾ ਸੀ ਨਾ ਇਹ ਤਾਂ ਸਿੱਧੀ ਧਮਕੀ ਦਿੰਦੇ ਨੇ ਸੁਖਵੀਰ ਸਿੰਘ ਬਾਦਲ ਪੰਜਾਬ ਦੇ ਪ੍ਰਸ਼ਾਸਨ ਨੂੰ ਪੰਜਾਬ ਦੇ ਮੁੱਖ ਮੰਤਰੀ ਨੂੰ ਤਾਂ ਉਹ ਇਸ ਤਰ੍ਹਾਂ ਨਹੀਂ ਕਰਦੇ ਸੀ ਉਹ ਜਿਹੜਾ ਉਹਨਾਂ ਦਾ ਉਲਟ ਸੀ ਮਾਮਲਾ ਉਹ ਧਮਕੀ ਨਹੀਂ ਦਿੰਦੇ ਸੀ ਬੜੇ ਸ਼ਾਂਤ ਤਰੀਕੇ ਦੇ ਨਾਲ ਉਹ ਉਸੇ ਅਫਸਰ ਨੂੰ ਮਰਵਾ ਦਿੰਦੇ ਸੀ ਜਿਹੜਾ ਅਫਸਰ ਉਹਨਾਂ ਦੇ ਵਿਰੁੱਧ ਕੋਈ ਬੋਲੀ ਬੋਲ ਜਾਂਦਾ ਸੀ ਤਾਂ ਇਸ ਕਰਕੇ ਪੰਜਾਬ ਦੇ ਲੋਕ ਹੁਣ ਸਮਝ ਚੁੱਕੇ ਨੇ ਕਿ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਸੁਖਵੀਰ ਸਿੰਘ ਬਾਦਲ ਤੱਕ ਬਹੁਤ ਵੱਡੇ ਵੱਡੇ ਮਾਮਲੇ ਸਾਹਮਣੇ ਆ ਰਹੇ ਨੇ ਪ੍ਰਕਾਸ਼ ਸਿੰਘ ਬਾਦਲ ਕੀ ਕਰਦਾ ਸੀ ਸੁਖਵੀਰ ਸਿੰਘ ਬਾਦਲ ਕਿਹੜੇ ਲੋਕਾਂ ਦੇ ਨਾਲ ਲਿੰਕ ਜੁੜੇ ਨੇ ਯਾਨੀ ਇਸ ਬੰਦੇ ਨੇ ਸਾਫ਼ ਕੀਤਾ ਕਿ ਜਿਹੜੇ ਜਿਸਮ ਦਾ ਧੰਦਾ ਕਰਦੇ ਨੇ ਉਹਨਾਂ ਲੋਕਾਂ ਦੇ ਨਾਲ ਸੁਖਵੀਰ ਸਿੰਘ ਬਾਦਲ ਦਾ ਵੀ ਲੈਣਾ ਦੇਣਾ ਯਾਨੀ ਕਹਿੰਦੇ ਜੀ ਉਹਨਾਂ ਦੇ ਨਾਲ ਗੂੜਾ ਰਿਸ਼ਤਾ ਭਾਈਚਾਰਾ ਰੱਖਦੇ ਨੇ ਇਹ ਹੈ ਸੁਖਵੀਰ ਸਿੰਘ ਬਾਦਲ ਦੀ ਅਸਲੀ ਕਹਾਣੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਇੱਕ ਸਿਆਣੀ ਸੋਖੀ ਉਮਰ ਦੇ ਵਿੱਚ ਵੀ ਸੁਖਵੀਰ ਸਿੰਘ ਬਾਦਲ ਚਾਲ ਤੇ ਚਾਲ ਖੇਡਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਸੁਖਵੀਰ ਸਿੰਘ ਬਾਦਲ ਨੂੰ ਪੰਜਾਬ ਦੇ ਲੋਕ ਭਲੀ ਭਾਂਤੀ ਜਾਣ ਚੁੱਕੇ ਨੇ ਕਿ ਇਹ ਸੁਖਵੀਰ ਸਿੰਘ ਬਾਦਲ ਪੰਜਾਬ ਦੀ ਵਿਰੋਧੀ ਧਿਰ ਦੇ ਨਿੱਤੇ ਹੀ ਨਹੀਂ ਬਲਕਿ ਪੰਜਾਬ ਨੂੰ ਇਹ ਪੰਜਾਬ ਨੂੰ ਮਾਰਨ ਵਾਲੇ ਉਹੀ ਜਲਾਦ ਨੇ ਜਿਹੜਾ ਨੇ ਨਸ਼ਿਆਂ ਦੀ ਦਲਦਲ ਦੇ ਵਿੱਚ ਸਾਡੇ ਇਸ ਰੰਗਲੇ ਪੰਜਾਬ ਨੂੰ ਸਿੱਟਿਆ ਤੇ ਅੱਜ ਪੰਜਾਬ ਦੀ ਦਸ਼ਾ ਕੀ ਹੈ ਇਹ ਸਾਰੇ ਪੰਜਾਬ ਦੇ ਲੋਕ ਤੁਸੀਂ ਵੇਖ ਰਹੇ ਹੋ ਪਰ ਪੰਜਾਬ ਦੀ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹਨਾਂ ਦਲਦਲ ਦੇ ਵਿੱਚੋਂ ਪੰਜਾਬ ਦੇ ਲੋਕਾਂ ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ ਪਰ ਇੱਕ ਪਾਸੇ ਫਿਰ ਤੋਂ ਸੁਖਵੀਰ ਸਿੰਘ ਬਾਦਲ ਉਹਨੂੰ ਹੋਰ ਕੁਝ ਨਹੀਂ ਆਉਂਦਾ ਉਹ ਕਹਿੰਦਾ ਜੀ ਪੰਜਾਬ ਦਾ ਮੁੱਖ ਮੰਤਰੀ ਸਾਡੇ ਵਰਕਰਾਂ ਦੀ ਨਾਲ ਤੱਕਾ ਕਰ ਰਿਹਾ ਕੋਈ ਤਾਂ ਕਹਿੰਦਾ ਇਹਨੂੰ ਕੋੜਿਆਂ ਦੀ ਸਜ਼ਾ ਮਿਲਣੀ ਚਾਹੀਦੀ ਹੈ ਜਦੋਂ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਮਿਲੀ ਸੀ ਫਿਰ ਇਹਦੀ ਵਿਸਾਥ ਕੀ ਹੈ ਇਹ ਪੰਜਾਬ ਦੇ ਲੋਕਾਂ ਦੀ ਥਿਉਰੀ ਹੈ ਸਾਡੀ ਨਹੀਂ ਹੈ ਇਹ ਪੰਜਾਬ ਦੇ ਲੋਕ ਕਹਿ ਰਹੇ ਨੇ ਹੁਣ ਇਹਨਾਂ ਗੱਲਾਂ ਦੇ ਉੱਤੇ ਤੁਹਾਡਾ ਸਾਡੇ ਪੰਜਾਬ ਦੇ ਵਿੱਚੋਂ ਕੀ ਕਹਿਣਾ ਇਹ ਮੈਂ ਜਾਣਨਾ ਚਾਹੁੰਨਾ ਤਾਂ ਠੀਕ ਹੈ ਪੰਜਾਬ ਵਾਲੇ ਜਿੰਨੇ ਭੈਣ ਭਰਾ ਨੇ ਮੇਰੇ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਵੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ